ਕੋਈ ਮਗਰ ਤੇਰੇ
ਤਾਈਓ ਪੈਂਦਾ ਏ ਰਾਤੀ ਪੂਜਾ ਪਾਠ ਦਾ ਰੱਖੂ ਮੈਂ ਜ਼ੋਰ ਪੂਰਾ,
ਦਬਾਰ ਰਾਣੀ। ਬਸ ਤੂੰ ਸਿੰਘਾਂ ਤੋਂ ਰੱਖੀ ਬਚਾ ਰਾਣੀ।
ਉਹਨੂੰ ਦੱਸਤੀ ਨਜੂਮੀਆਂ ਨੇ ਗੱਲ ਜੀ, ਬੀਬੀ ਤੇਰਾ ਜੂਨ ਤੋਂ ਹੀ ਸ਼ਨੀ ਪਿਆ ਚੱਲ ਜੀ, ਪੈਣਾ ਕੱਢਣਾ ਕੋਈ ਛੇਤੀ ਛੇਤੀ ਨਹੀਂ ਤਾਂ ਲੰਘਣਾ ਨਹੀਂ
ਚੱਲ ਜੀ ਹੱਲ ਜੀ, ਐਤਕੀ ਸਿਆਲ ਰਾਣੀਏ।
ਨੀ ਤੇਰੀ ਕੁੰਡਲੀ ਚ ਬਹਿ ਗਈ ਟਕਸਾਲ ਰਾਣੀਏ, ਤੇਰੀ ਕੁੰਡਲੀ ਚ ਬਹਿ ਗਈ ਟਕਸਾਲ ਰਾਣੀਏ।
ਕੀ ਟਕਸਾਲ
ਹੋ ਬੀਬੀ ਰਾਣੀ ਨੂੰ ਕਿਸੇ ਨੇ ਗੱਲ ਆਖੀ ਹੋ, ਮੌਜਾਂ ਮਾਣ ਕੀ ਲੈਣਾ ਏ ਕਬਰ ਬਣ ਕੇ। ਉਹ ਸਿੱਖ ਕੌਮ ਨਾਲ ਜਿਹਨੇ ਵੀ ਵੈਰ ਪਾਇਆ, ਵੈਰ ਪਾਇਆ। ਉਹ ਸਿੱਖ ਕੌਮ ਨਾਲ ਜਿਹਨੇ ਵੀ ਵੈਰ ਪਾਇਆ, ਰਹਿ ਗਏ ਬਸ ਅਖਬਾਰਾਂ ਦੀ ਖਬਰ ਬਣ ਕੇ। ਉਹਨੂੰ ਦੱਸਤੀ ਨਜ਼ੂਮੀਆਂ ਨੇ ਗੱਲ ਜੀ, ਤੇਰਾ ਜੂਨ ਤੋਂ ਸ਼ਨੀ ਪਿਆ ਚੱਲ ਜੀ। ਉਹਨੂੰ ਦੱਸਤੀ ਨਜ਼ੂਮੀਆਂ ਨੇ ਗੱਲ ਜੀ, ਤੇਰਾ ਜੂਨ ਤੋਂ ਐ ਸ਼ਨੀ ਪਿਆ ਚੱਲ ਜੀ। ਹੋ ਪੈਣਾ ਕੱਢਣਾ ਕੋਈ ਛੇਤੀ ਛੇਤੀ ਹੱਲ ਜੀ, ਨਹੀਂ ਤਾਂ ਲੰਘਣਾ ਨਹੀਂ ਐਤਕੀ, ਨਹੀਂ ਤਾਂ ਲੰਘਣਾ ਨਹੀਂ ਐਤਕੀ, ਨਹੀਂ ਤਾਂ ਲੰਘਣਾ ਨਹੀਂ ਐਤਕੀ ਸਿਆਲ ਰਾਣੀਏ। ਨੀ ਤੇਰੀ ਕੁੰਡਲੀ ਚ ਬਹਿ ਗਈ, ਕੁੰਡਲੀ ਚ ਬਹਿ ਗਈ ਟਕਸਾਲ ਰਾਣੀਏ। ਨੀ ਤੇਰੀ ਕੁੰਡਲੀ ਚ ਬਹਿ ਗਈ ਟਕਸਾਲ ਰਾਣੀਏ। ਓ
ਤੋਪਾਂ ਸੱਚੇ ਦਰਬਾਰ ਤੇ ਜੋ ਚਾੜੀਆਂ, ਤੋਪਾਂ ਸੱਚੇ ਦਰਬਾਰ ਤੇ ਜੋ ਚਾੜੀਆਂ, ਤੈਨੂੰ ਬੀਬੀ ਰਾਣੀ ਪੈਣੀਆਂ ਨੇ ਭਾਰੀਆਂ, ਇਹਨਾਂ ਸਿੱਖਾਂ ਦੀਆਂ ਢਾਡੀਆਂ ਗਰਾਰੀਆਂ। ਰੱਖ ਚੋਟੀ ਦੀ ਕਮਾਂਡ ਕੁਝ ਨਾਲ ਰਾਣੀਏ, ਨੀ ਤੇਰੀ ਕੁੰਡਲੀ ਚ ਬਹਿ ਗਈ, ਕੁੰਡਲੀ ਚ ਬਹਿ ਗਈ ਟਕਸਾਲ ਰਾਣੀਏ, ਨੀ ਤੇਰੀ ਕੁੰਡਲੀ ਚ ਬਹਿ ਗਈ ਟਕਸਾਲ ਰਾਣੀਏ।
ਜਦੋਂ ਫੌਜਾਂ ਨੂੰ ਤੂੰ ਸੱਚਖੰਡ ਵਾੜਿਆ, ਤੈਨੂੰ ਯਾਦ ਹੋਣਾ ਉਦੋਂ ਵੀ ਮੈਂ ਤਾੜਿਆ। ਹੋ ਬੜਾ ਪਹੁੰਚਿਆ ਸੀ ਸਾਧੂ ਜੋ ਤੂੰ ਮਾਰਿਆ। ਹੋ ਗਏ ਦੇਵਤੇ ਨਾਰਾਜ਼ ਤੇਰੇ, ਹੋ ਗਏ ਦੇਵਤੇ ਨਾਰਾਜ਼ ਤੇਰੇ, ਹੋ ਗਏ ਦੇਵਤੇ ਨਾਰਾਜ਼ ਤੇਰੇ ਨਾਲ ਰਾਣੀਏ। ਨੀ ਤੇਰੀ ਕੁੰਡਲੀ ਚ ਬਹਿ ਗਈ, ਕੁੰਡਲੀ ਚ ਬਹਿ ਗਈ ਟਕਸਾਲ ਰਾਣੀਏ। ਨੀ ਤੇਰੀ ਕੁੰਡਲੀ ਚ ਬਹਿ ਗਈ ਟਕਸਾਲ ਰਾਣੀਏ। ਓ
ਜਿਹਨੇ ਜਿਹਨੇ ਵੀ ਇਹਨਾਂ ਨੂੰ ਲਲਕਾਰਿਆ, ਗਿਆ ਖਿੱਤੋਂ ਵਾਂਗੂ ਪਿੜ ਚ ਖਿਲਾਰਿਆ, ਮਸਾਂ ਵੱਡਿਆ ਜਮਾਲ ਖਾਨ ਪਾੜਿਆ, ਪੰਗਾ ਲੈ ਲਿਆ ਖੜਪੇ ਸੱਪਾਂ ਨਾਲ ਰਾਣੀਏ, ਨੀ ਤੇਰੀ ਕੁੰਡਲੀ ਚ ਬਹਿ ਗਈ, ਕੁੰਡਲੀ ਚ ਬਹਿ ਗਈ ਟਕਸਾਲ ਰਾਣੀਏ, ਨੀ ਤੇਰੀ ਕੁੰਡਲੀ ਚ ਬਹਿ ਗਈ ਟਕਸਾਲ ਰਾਣੀਏ।
ਹੋ ਛਾਤੀ ਲੋਹੇ ਦੀਆਂ ਜੈਕਟਾਂ ਨਾ ਕੱਜ ਤੂੰ ਹੋ, ਉਹ ਛਾਤੀ ਲੋਹੇ ਦੀਆਂ ਜੈਕਟਾਂ ਨਾ, ਛਾਤੀ ਲੋਹੇ ਦੀਆਂ ਜੈਕਟਾਂ ਨਾ ਕੱਜ ਤੂੰ, ਗੱਲ ਖਾਨੇ 'ਚ ਬਿਠਾ ਲੈ ਮੇਰੀ ਅੱਜ ਤੂੰ। ਹੋ ਕੁਝ ਸੋਚਣਾ ਨਹੀਂ ਬਸ ਪੈਣਾ ਭੱਜ ਤੂੰ, ਆਖੇ ਜਦੋਂ ਵੀ ਕੋਈ ਬੋਲੇ ਸੋਨੇ ਹਾਲ ਰਾਣੀਏ ਨੀ ਤੇਰੀ ਕੁੰਡਲੀ 'ਚ ਬਹਿ ਗਈ, ਕੁੰਡਲੀ 'ਚ ਬਹਿ ਗਈ ਟਕਸਾਲ ਰਾਣੀਏ ਨੀ ਤੇਰੀ ਕੁੰਡਲੀ 'ਚ ਬਹਿ ਗਈ ਟਕਸਾਲ ਰਾਣੀਏ।
ਗੱਲ ਸੋਚਦਾ ਤਾਂ ਖੱਬੀ ਅੱਖ ਫੜ ਕੇ ਬਈ, ਗੱਲ ਸੋਚਦਾ ਤਾਂ ਖੱਬੀ ਅੱਖ ਫੜ ਕੇ, ਕਿਤੇ ਆ ਗਏ ਜੇ ਸ਼ਹੀਦ ਸਿੰਘ ਚੜ ਕੇ, ਸੋਧਾ ਲਾਉਣਗੇ ਝੰਡੀ ਦੀਵਾਰ ਪੜ ਕੇ, ਉਹਨਾਂ ਅੱਗੇ ਤਾਂ ਕੁ ਸਕਦਾ ਨੀ ਕਾਲ ਰਾਣੀ ਨੀ ਤੇਰੀ ਕੁੰਡਲੀ ਚ ਬਹਿ ਗਈ, ਕੁੰਡਲੀ ਚ ਬਹਿ ਗਈ ਟਕਸਾਲ ਰਾਣੀ ਨੀ ਤੇਰੀ ਕੁੰਡਲੀ ਚ ਬਹਿ ਗਈ ਟਕਸਾਲ ਰਾਣੀਏ।
ਲਿਖ ਕੌਮ ਦੇ ਜਵਾਨੀਆਂ ਝੁਲਾਉਣਗੇ, ਢਾਡੀ ਉਹਨਾਂ ਨੂੰ ਸਟੇਜਾਂ ਤੋਂ ਗਾਉਣਗੇ। ਹੋ ਵਾਰਾਂ ਸ਼ਾਇਰ ਕੁਲਵੰਤ ਤੋਂ ਹੁੰਦਾ ਕਵੀਆਂ ਦੇ ਬਾਦਸ਼ਾਹ ਦਿਆਲ ਰਾਣੀਏ ਨੀ ਤੇਰੀ ਕੁੰਡਲੀ 'ਚ ਬਹਿ ਗਈ, ਕੁੰਡਲੀ 'ਚ ਬਹਿ ਗਈ ਟਕਸਾਲ ਰਾਣੀਏ ਨੀ ਤੇਰੀ
ਲਿਖਾਉਣਗੇ, ਕੁੰਡਲੀ ਚ ਬਹਿ ਗਈ ਟਕਸਾਲ ਰਾਣੀਏ ਨੀ ਤੇਰੀ ਟਕਸਾਲ।
ਤੇਰੀ ਕੁੰਡਲੀ 'ਚ ਬਹਿ ਗਈ ਹੋ ਟਕਸਾਲ ਰਾਣੀਏ। ਹੋ ਹੋ ਹੋ।
ਬਹੁਤ ਹੀ ਸਤਿਕਾਰਯੋਗ ਸਰਦਾਰ ਬਹਾਦਰ ਸਰਦਾਰ ਗਗਨਦੀਪ ਸਿੰਘ ਜੀ ਤੇ ਸਰਦਾਰ ਸੁਖਮਨ ਸਿੰਘ ਜੀ, ਜਿਨ੍ਹਾਂ ਵੱਲੋਂ ਬੇਅੰਤ ਖਜ਼ਾਨੇ ਢਾਡੀ ਜਥੇ ਲਈ ਭੇਜੇ ਗਏ ਨੇ। ਮਹਾਰਾਜ ਜੀ ਕਿਰਪਾ ਕਰਨ। ਅਤੀ ਸਤਿਕਾਰਯੋਗ ਵੀਰ ਗੁਰਵਿੰਦਰ ਸਿੰਘ ਜੀ, ਜਿਨ੍ਹਾਂ ਵੱਲੋਂ ਹੁਕਮ ਹੋਇਆ ਇੱਕ ਛੰਦ ਵੀਰ ਮਨਦੀਪ ਸਿੰਘ ਰਜ਼ਾਵਾਦੀਆ, ਉਹਨਾਂ ਦਾ ਜ਼ਰੂਰ ਸੁਣਾਇਓ। ਖਾਲਸਾ ਜੀ, ਜੋ ਸਾਡਾ ਨਵਾਂ ਛੰਦ ਜੂਨ ਦੇ ਵਿੱਚ ਰਿਲੀਜ਼ ਹੋਇਆ ਕਿ ਅਸੀਂ ਫੈਨ ਹਾਂ ਭਿੰਡਰਾਂ ਵਾਲੇ ਦੇ, ਗਲ ਪਿਸਟਲ ਤੇ।